ਇਸ ਪਿੰਡ ਦੇ ਲੋਕ ਕੈਨੇਡਾ, ਅਮਰੀਕਾ ਨਹੀਂ ਗਏ, ਪਰ ਤਾਂ ਵੀ ਸਾਰਾ ਪਿੰਡ ਖਾਲੀ ਹੋ ਗਿਆ। ਘਰਾਂ ਵਿੱਚ ਬੰਨੇ ਪਏ ਨੇ ਲੱਖਾਂ ਕਰੋੜਾਂ ਦੇ ਘੋੜੇ, ਪਰ ਦੋਸਤੋ ਪਿੰਡ ਵਿੱਚ ਕੋਈ ਨਹੀਂ ਰਹਿੰਦਾ। ਜਮਾ ਸੁੰਨਸਾਨ ਪਿੰਡ ਹੈ, ਜਿਹੜਾ ਵੀ ਘਰ ਦੇਖੋਗੇ ਤੁਹਾਨੂੰ ਖਾਲੀ ਹੀ ਮਿਲੂਗਾ। ਅੱਜ ਤੋਂ ਤਿੰਨ ਸੌ ਚਾਰ ਸੌ ਸਾਲ ਪਹਿਲਾਂ ਜਿਹੜਾ ਵੀ ਤੁਸੀਂ ਘਰ ਵੇਖੋਗੇ, ਉਹ ਤਿੰਨ ਸੌ ਚਾਰ ਸੌ ਸਾਲ ਪਹਿਲਾਂ ਬਣਿਆ ਹੋਊਗਾ। ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਵੀ ਇਸ ਪਿੰਡ ਦੇ ਲੋਕ ਨੇ ਜਿਹੜੇ ਉਹ ਕਿੱਥੇ ਗਏ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਅਜਿਹਾ ਪਿੰਡ ਦਿਖਾਉਂਦੇ ਆ ਜਿਹੜਾ ਸਾਰਾ ਪਿੰਡ ਦੇਖਣ ਨੂੰ ਕਿਲਿਆਂ ਦੀ ਤਰ੍ਹਾਂ ਲੱਗਦਾ ਹੈ, ਪਰ ਜਿਹੜਾ ਵੀ ਘਰ ਤੁਸੀਂ ਦੇਖੋਗੇ ਬਿਲਕੁਲ ਜਿਹੜਾ ਖਾਲੀ ਪਿਆਗਾ। ਆਹ ਦੇਖੋ, ਰਾਜਿਆਂ ਦੀ ਤਰ੍ਹਾਂ ਜਿਹੜੇ ਘਰ ਪਾਏ ਹੋਏ ਨੇ, ਘਰ ਵੀ ਅੱਜ ਤੋਂ ਕਰੀਬਨ ਦੋ ਸੌ ਢਾਈ ਸੌ ਸਾਲ ਪਹਿਲਾਂ ਪਾਏ ਹੋਏ ਨੇ। ਤੇ ਆਹ ਦੇਖੋ, ਜਿਹੜਾ ਵੀ ਘਰ ਦੇਖ ਲਓ ਖਾਲੀ ਪਿਆ। ਪਹਿਲਾਂ ਬਾਬੇ ਤੋਂ ਪੁੱਛ ਗਿੱਛ ਕਰਦੇ ਆਂ। भाई, कौन सा गांव है जी?
मेरा गांव है अपने भीसुनी।
ये कौन सा गांव है?
ये बामनवास।
भावनवास। अच्छा, कौन से जिले में पड़ता है ये?
ये अलवर जिला में।
अलवर में। ये कहाँ पुराने घर क्यों है यहाँ पे सभी?
ये पुराना मकान है, पता नहीं कौन बुढ़गा बुजुर्गा बनाया गया थे।
अच्छा, ये सारे गांव में ऐसी है ना?
ऐसे भी है, कोई नया भी बना लिया, कर लिया।
अच्छा, कितना पुराना गांव होगा ये पता हो आपको?
अजी या तो साहब माँ को तो बाप दादा या कहते भाई बामड़स गाँव, बामड़स गाँव। अब या दो सौ साल होगा कि चार पाँच सौ साल होगा क्या, अपन काय था की बात को।
ਠੀਕ ਹੈ ਸਰ, ਸ਼ੁਕਰੀਆ। ਜੇਕਰ ਪਿੰਡ ਵਿੱਚ ਹਜ਼ਾਰ ਘਰ ਹੈ ਤਾਂ ਉਹਨਾਂ ਵਿੱਚੋਂ ਤਕਰੀਬਨ ਤੁਹਾਨੂੰ ਅੱਠ ਸੌ ਘਰ ਹੈ ਜਿਹੜਾ ਬਿਲਕੁਲ ਖਾਲੀ ਮਿਲੂਗਾ, ਤੇ ਘਰ ਵੀ ਬਹੁਤ ਜ਼ਿਆਦਾ ਸੋਹਣੇ ਨੇ। ਆਹ ਦੇਖੋ, ਪਹਿਲਾਂ ਜ਼ਮਾਨੇ ਦੀ ਗੱਲ ਕਰੀਏ ਵੀ ਕਿਸੇ ਜ਼ਮਾਨੇ ਵਿੱਚ ਜਿਹੜੇ ਇਹ ਘਰ ਸੀ ਉਹ ਕਹਿੰਦੇ ਕਹਾਉਂਦੇ ਸੀ, ਪੂਰੀ ਰਾਜੇ ਮਹਾਰਾਜਿਆਂ ਦੀ ਤਰ੍ਹਾਂ ਜਿਹੜੇ ਇਹ ਘਰ ਬਣਾਏ ਹੋਏ ਸੀ, ਪਰ ਹੁਣ ਜਿਹੜੇ ਇਹ ਘਰ ਖਾਲੀ ਪਏ ਨੇ। ਇਸ ਪਿੰਡ ਦੇ ਲੋਕ ਇਹ ਘਰ ਛੱਡ ਕੇ ਕਿੱਥੇ ਗਏ ਨੇ, ਇਸ ਬਾਰੇ ਤਾਂ ਕੋਈ ਜਾਣਕਾਰੀ ਨਹੀਂ। ਪਰ ਦੋਸਤੋ ਪਿੰਡ ਦਾ ਨਾਮ ਦੱਸ ਦਈਏ ਵੀ ਬਾਹਮਣ ਬਾਸ ਜਿਹੜਾ ਪਿੰਡ ਹੈ rajsthan ਦੇ ਅਲਵਰ ਜ਼ਿਲ੍ਹੇ ਦੇ ਵਿੱਚ ਜਿਹੜਾ ਇਹ ਪਿੰਡ ਪੈਂਦਾ ਹੈ। ਜਿਹੜਾ ਮਰਜ਼ੀ ਘਰ ਵੇਖ ਲਓ, ਕਹਿੰਦੇ ਪੁਰਾਤਨ ਜਿਹੜੇ ਕਾਫੀ ਪਿੰਡ ਦੇ ਲੋਕ ਸੀਗੇ ਪੁਰਾਣੇ ਬਜ਼ੁਰਗਾਂ ਤੋਂ ਵੀ ਜਿਹੜੇ ਇਸ ਪਿੰਡ ਦੇ ਲੋਕ ਉਹ ਇੱਥੋਂ ਜਾ ਚੁੱਕੇ ਛੱਡ ਕੇ, ਪਰ ਹੁਣ ਵੀ ਪਿੰਡ ਵਸਿਆ ਜ਼ਰੂਰ ਹੈ, ਪਰ ਪਿੰਡ ਵਿੱਚ ਓਨੇ ਲੋਕ ਰਹਿੰਦੇ ਨਹੀਂਗੇ। ਆਹ ਦੇਖੋ, ਜਿਹੜਾ ਮਰਜ਼ੀ ਤੁਸੀਂ ਘਰ ਵੇਖ ਲਓ, ਜਿਹੜੀ ਮਰਜ਼ੀ ਗਲੀ ਵੇਖ ਲਓ, ਤੁਹਾਨੂੰ ਸੁੰਨੀ ਹੀ ਮਿਲੂਗੀ। ਆਹ ਪਿੰਡ ਦੀ ਮੇਨ ਸੜਕ ਹੈ ਜਿਹੜੀ ਪਿੰਡ ਦੇ ਵਿੱਚੋਂ ਦੀ ਲੰਘਦੀ ਹੈ। ਤਾਂ ਦੋਸਤੋ ਦੇਖ ਲਓ, ਅੰਦਾਜ਼ਾ ਲਾ ਲਓ ਵੀ ਇੱਕ ਵੀ ਬੰਦਾ ਜਿਹੜਾ ਤੁਹਾਨੂੰ ਦੇਖਣ ਨੂੰ ਨਹੀਂ ਮਿਲਦਾ। Rajsthan ਦਾ ਸਭ ਤੋਂ ਪੁਰਾਣਾ ਪਿੰਡ ਦਿਖਾਉਂਦੇ ਆ, ਜਿੱਥੇ ਪੁਰਾਣੇ ਕਿਲੇ ਨੇ ਤੇ ਪੁਰਾਣਾ ਬਿਲਕੁਲ ਪੁਰਾਣੇ ਕਲਚਰ ਦੇ ਘਰ ਨੇ। ਅੱਜ ਤੋਂ ਤਿੰਨ ਸੌ ਚਾਰ ਸੌ ਸਾਲ ਪਹਿਲਾਂ ਜਿਹੜਾ ਵੀ ਤੁਸੀਂ ਘਰ ਵੇਖੋਗੇ ਉਹ ਤਿੰਨ ਸੌ ਚਾਰ ਸੌ ਸਾਲ ਪਹਿਲਾਂ ਬਣਿਆ ਹੋਊਗਾ। ਹਾਲੇ ਵੀ ਲੋਕਾਂ ਨੇ ਚੇਂਜ ਨਹੀਂ ਕੀਤੇ। ਤੇ ਆਜੋ ਪਾਪਾ ਦਿਖਾਉਂਦੇ ਤੁਹਾਨੂੰ। ਇਸ ਪਿੰਡ ਦੇ ਲੋਕ ਘੋੜਿਆਂ ਦੇ ਕਾਫੀ ਸ਼ੌਂਕੀ ਨੇ ਤੇ ਤੁਹਾਨੂੰ ਘਰਾਂ ਵਿੱਚ ਘੋੜੇ ਦੇਖਣ ਨੂੰ ਜ਼ਰੂਰ ਮਿਲਣਗੇ। ਪਰ ਜੇ ਗੱਲ ਕਰੀਏ ਬੰਦਿਆਂ ਦੀ ਵੀ ਬੰਦੇ ਬਹੁਤ ਘੱਟ ਨੇ ਪਿੰਡ ਦੇ ਵਿੱਚ। ਆ ਦੇਖੋ, ਜਿਹੜੀ ਮਰਜ਼ੀ ਗਲੀ ਵਿੱਚ ਚਲੇ ਜਾਓ, ਹੋ ਸਕਦਾ ਵੀ ਜਿੰਨੇ ਕੁ ਲੋਕ ਰਹਿੰਦੇ ਹੋਣਗੇ ਜਾਂ ਤਾਂ ਉਹ ਭੇਡਾਂ ਚਰਾਉਣਾ ਹੈ ਨਾ, ਇੱਧਰ ਦੇ ਲੋਕ ਜਿਹੜੇ rajsthan ਦੇ ਆ ਉਹ ਭੇਡਾਂ ਕਾਫੀ ਰੱਖਦੇ ਹੁੰਦੇ ਆ, ਪਸ਼ੂ ਪਾਲਣ ਕਰਦੇ ਆ, ਤਾਂ ਹੋ ਸਕਦਾ ਉਹ ਭੇਡਾਂ ਚਰਾਉਣ ਗਏ ਹੋਣ। ਪਰ ਦੋਸਤੋ ਅਜਿਹਾ ਪਿੰਡ rajsthan ਬਹੁਤ ਜ਼ਿਆਦਾ ਘੁੰਮਿਆ ਵੀ ਇਹੋ ਜਿਹਾ ਪਿੰਡ ਕੋਈ ਵੇਖਣ ਨੂੰ ਨਹੀਂ ਮਿਲਿਆ। ਜਾਂ ਇੱਕ ਪਿੰਡ ਹੈ ਕੁਲਤਰਾ, ਜਿਹਨੂੰ ਭੂਤਾਂ ਦਾ ਪਿੰਡ ਕਿਹਾ ਜਾਂਦਾ, ਉਹ ਪਿੰਡ ਵੀ ਜਿਹੜਾ ਬਿਲਕੁਲ ਖਾਲੀ ਦੇਖਣ ਨੂੰ ਮਿਲੂਗਾ ਤੁਹਾਨੂੰ। ਉਹ ਉਜੜਿਆ ਹੋਇਆ ਪਿੰਡ ਹੈ ਨਾ। ਵੈਸੇ ਆਪਾਂ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਤੁਹਾਨੂੰ ਕਹਾਣੀ ਵੀ ਦੱਸੀ ਸੀ ਉਸ ਪਿੰਡ ਦੀ।
ਪਰ ਜਿਹੜਾ ਇਹ ਪਿੰਡ ਹੈ ਵੀ ਇਹ ਕਿਸੇ ਰਾਜੇ ਨੇ ਖਾਲੀ ਤਾਂ ਨਹੀਂ ਕਰਾਇਆ, ਪਰ ਦੇਖਣ ਨੂੰ ਐਂ ਲੱਗਦਾ ਹੈ ਨਾ ਵੀ ਇੱਥੋਂ ਦੇ ਲੋਕ ਜਿਹੜਾ ਪਿੰਡ ਛੱਡ ਕੇ ਕਿਤੇ ਗਏ ਹੋਏ ਨੇ। ਬਿਲਕੁਲ ਪੁਰਾਣੇ ਦਰਵਾਜ਼ੇ, ਪੁਰਾਣੀਆਂ ਕੰਧਾਂ ਹੈ ਨਾ, ਤਕਰੀਬਨ ਸੌ ਡੇਢ ਸੌ ਸਾਲ ਕਹਿ ਦਈਏ, ਦੋ ਸੌ ਸਾਲ ਕਹਿ ਦਈਏ ਵੀ ਇੰਨਾ ਪੁਰਾਣਾ ਜਿਹੜਾ ਪਿੰਡ ਬਣਿਆ ਹੋਇਆ। ਤਾਂ ਪਿੰਡ ਦਾ ਨਾਂ ਇੱਕ ਵਾਰੀ ਫੇਰ ਦੱਸਦਾ, ਬਾਹਮਣਵਾਸ ਪਿੰਡ ਜਿਹੜਾ rajsthan ਦੇ ਵਿੱਚ ਆ। ਆਪਾਂ ਪਿੰਡ ਦੀ ਫਿਰਨੀ ਤੋਂ ਜਿਹੜੇ ਜਾ ਰਹੇ ਹਾਂ ਨਾ ਇਸ ਵੇਲੇ, ਤੇ ਪਿੰਡ ਦੇ ਵਿੱਚ ਤਕਰੀਬਨ ਤੁਹਾਨੂੰ ਬੰਦਾ ਸ਼ਾਇਦ ਹੀ ਕੋਈ ਦੇਖਣ ਨੂੰ ਮਿਲੇ, ਕਿਉਂਕਿ ਬੰਦੇ ਬਹੁਤ ਘੱਟ ਨੇ ਪਿੰਡ ਦੇ ਵਿੱਚ, ਹੈ ਨਾ। ਤਾਂ ਕੋਈ ਵੀ ਨਹੀਂ ਮਿਲਦਾ, ਇਹ ਜਿਹਾ ਪਿੰਡ ਮੈਨੂੰ ਲੱਗਦਾ ਸ਼ਾਇਦ ਹੀ ਹੋਊਗਾ ਜਿਹੜਾ ਕੋਈ ਵੀ ਜਿੱਥੇ ਲੋਕ ਤੁਹਾਨੂੰ ਦੇਖਣ ਨੂੰ ਨਾ ਮਿਲਣ। ਤਾਂ ਦੋਸਤੋ, ਇੱਥੋਂ ਦੇ ਲੋਕ ਕੋਈ ਬਾਹਰ ਨਹੀਂ ਗਏ, ਆਪਾਂ ਕਹਿੰਦੇ ਵੀ ਕੋਈ ਕੈਨੇਡਾ ਅਮਰੀਕਾ ਗਏ, ਹੈ ਨਾ, ਤਾਂ ਵੀ ਪਿੰਡ ਜਿਹੜਾ ਤੁਹਾਨੂੰ ਦੇਖਣ ਨੂੰ ਜਿਹੜਾ ਖਾਲੀ ਹੀ ਲੱਗਦਾ। ਤਾਂ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਬਾਕੀ ਤੁਸੀਂ ਪਿੰਡ ਵਿੱਚ ਆ ਕੇ ਵੇਖ ਸਕਦੇ ਹੋ। ਤਾਂ ਪੁਰਾਣੀਆਂ ਇਮਾਰਤਾਂ ਜੇ ਤੁਸੀਂ ਪਿੰਡ ਦੀਆਂ ਵੇਖਣੀਆਂ ਨੇ, ਹਰੇਕ ਘਰ ਐਂ ਲੱਗਦਾ ਜਿਵੇਂ ਕੋਈ ਕਿਲ੍ਹਾ ਹੋਵੇ, ਹੈ ਨਾ। ਇਸ ਤਰੀਕੇ ਨਾਲ ਜਿਹੜੇ ਘਰ ਬਣਾਏ ਹੋਏ ਸੀ, ਸਾਰੇ ਘਰਾਂ ਦੇ ਡਿਜ਼ਾਈਨ ਤਕਰੀਬਨ ਇੱਕੋ ਜਿਹੇ ਆ, ਉਸੇ ਤਰ੍ਹਾਂ ਨਾਲ ਜਿਹੜੇ ਬਣਾਏ ਹੋਏ ਆ, ਹਨਾ। ਤਕਰੀਬਨ ਆਪਾਂ ਕਹਿ ਦਈਏ ਵੀ ਸੌਆਂ ਚੋਂ ਜਿਹੜੇ ਸੱਠ ਸੱਤਰ ਪਰਸੈਂਟ ਘਰ ਆ ਉਹ ਇੱਕੋ ਤਰੀਕੇ ਨਾਲ ਦੇਖਣ ਨੂੰ ਮਿਲਣਗੇ। ਤਾਂ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।